ਹਾਂਜੀ, ਸਭ ਤੋਂ ਪਹਿਲਾਂ ਸਾਰੀ YouTube family ਦਾ ਸਵਾਗਤ ਕਰਦੇ ਹਾਂ Happy CM Vlog ਦੇ ਵਿੱਚ। ਤੇ ਅੱਜ ਹੁਣ ਦੇ ਟਾਈਮ ਤੇ ਅਸੀਂ ਮੋਗਾ ਪਹੁੰਚ ਚੁੱਕੇ ਹਾਂ ਤੇ ਮੋਗੇ ਹੁਣ ਮੀਂਹ ਪੈ ਰਿਹਾ, ਬਹੁਤ ਵਧੀਆ ਮੌਸਮ ਹੋ ਗਿਆ, ਠੰਡ ਤੋਂ ਵਧੀਆ ਹੋ ਗਈ ਆ ਤੇ ਗਰਮੀ ਤੋਂ ਰਾਹਤ ਮਿਲ ਗਈ ਆ, ਬਹੁਤ ਜ਼ਿਆਦਾ ਗਰਮੀ ਸੀ। ਤੇ ਅੱਜ ਦਾ ਪ੍ਰੋਗਰਾਮ ਦਿਖਾਉਣੇ ਆ ਤੁਹਾਨੂੰ ਦਫ਼ਤਰ ਚੱਲ ਕੇ।
ਅੱਜ ਸਾਡਾ ਚੌਥਾ ਦਿਨ ਆ ਤੇ ਕੱਲ੍ਹ ਨੂੰ ਸਾਨੂੰ ਸਰਟੀਫਿਕੇਟ ਦਿੱਤੇ ਜਾਣਗੇ। ਤੇ ਅੱਜ ਅਜੇ ਅਸੀਂ ਦੋ ਤਿੰਨ ਕੁ ਭੈਣਾਂ ਹੀ ਆਈਆਂ ਤੇ ਦੋ ਤਿੰਨ ਕੁ ਭੈਣਾਂ ਹੀ ਆਈਆਂ ਜੇ, ਬਾਕੀ ਸਾਡੇ ਮੈਂਬਰ ਅਜੇ ਆ ਰਹੇ ਆ ਤੇ ਉਹਨਾਂ ਦੇ ਆਉਣ ਤੇ ਫਿਰ ਬਾਕੀ ਦਾ ਜਿਹੜਾ ਕੰਮ ਆ, ਲੈਕਚਰ ਆ ਕੋਈ ਵੀ ਸ਼ੁਰੂ ਆ ਹੋਊਗਾ ਤੇ ਫਿਰ ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਕੀ ਕੁਛ ਦੱਸਦੇ ਆ ਅੱਜ ਦਾ ਜਿਹੜਾ ਲੈਕਚਰ ਆ, ਅੱਜ ਕੀ ਸਾਨੂੰ ਟ੍ਰੇਨਿੰਗ ਦਿੰਦੇ ਆ। ਤੇ ਇਹ ਲੇਡੀਜ਼ ਵਾਸਤੇ ਬਹੁਤ ਵਧੀਆ, ਇਹਦੇ ਵਿੱਚ ਬਹੁਤ ਜ਼ਿਆਦਾ ਕੰਮ ਆ, ਕੋਈ ਵੀ ਆਪਦਾ ਰੋਜ਼ਗਾਰ ਜਿਹੜਾ ਉਹ ਤੋਰ ਸਕਦਾ।
ਜਿਵੇਂ ਆਜੀਵਿਕਾ ਮਿਸ਼ਨ ਦਾ ਸਰਕਾਰੀ ਸੈਲਫ ਹੈਲਪ ਗਰੁੱਪ, ਆਪਾਂ 10 ਬੀਬੀਆਂ ਦਾ ਗਰੁੱਪ ਬਣਾਉਣਾ ਵਾ। ਉਹਨਾਂ ਨੂੰ ਆਪਾਂ ਕਰਨਾ ਕਿ ਤੁਸੀਂ ਹਰ ਮਹੀਨੇ 100 ਰੁਪਈਆ ਬਚਤ ਕਰੋ। ਬੀਬੀਆਂ ਦੀ 100 ਰੁਪਈਆ ਬਚਤ ਦੇ ਨਾਲ ਸਰਕਾਰ ਵੱਲੋਂ ਬਹੁਤ ਸਾਰੀਆਂ ਸਕੀਮਾਂ ਦਾ ਫਾਇਦਾ ਲੈ ਸਕਦੇ। ਮੰਨ ਲਓ ਜੇ ਬੀਬੀਆਂ ਨੇ ਹੁਣ ਗਰੁੱਪ ਤਿਆਰ ਕਰ ਲਿਆ, ਉਹਨਾਂ ਦਾ ਖਾਤਾ ਖੁੱਲ੍ਹ ਗਿਆ, ਉਹਨਾਂ ਨੇ ਹਰ ਮਹੀਨੇ 100 ਰੁਪਈਆ ਬਚਤ, 3 ਮਹੀਨੇ ਜਦੋਂ ਹੋ ਜਾਂਦੇ ਬਣੇ ਗਰੁੱਪ ਨੂੰ, ਉਦੋਂ ਆਪਾਂ ਸਰਕਾਰ ਵੱਲੋਂ 30,000 ਫੰਡ ਲਈ ਅਪਲਾਈ ਕਰਾਉਣੀ ਆ। ਉਹਨਾਂ ਨੂੰ 30,000, ਉਹ ਆਉਣ 'ਚ ਇੱਕ ਮਹੀਨਾ ਵੀ ਲੱਗ ਸਕਦਾ, 2 ਮਹੀਨੇ ਵੀ। ਬੀਬੀਆਂ ਨੂੰ ਇੰਨੀ ਜਲਦੀ ਨਹੀਂ ਕਰਨੀ ਚਾਹੀਦੀ ਵੀ ਸਾਡਾ ਅਸੀਂ 100-100 ਭਰਿਆ, ਸਾਨੂੰ ਪੈਸਾ ਨਹੀਂ ਵੀ ਥੋੜ੍ਹਾ ਜਿਹਾ ਆਪਦਾ ਸੰਜਮ ਰੱਖਣਾ ਪਊਗਾ ਬੀਬੀਆਂ ਨੂੰ।
ਵੀ ਪੈਸੇ ਆਏ ਨਹੀਂ ਅਜੇ ਤੱਕ।
ਜਦੋਂ ਗਰੁੱਪ 6 ਮਹੀਨੇ ਪੁਰਾਣਾ ਹੁੰਦਾ, ਉਦੋਂ ਆਉਂਦਾ 1.5 ਲੱਖ ਰੁਪਈਆ। ਅੱਛਾ। ਪਹਿਲਾਂ CI fund 50,000 ਸੀ, ਹੁਣ ਉਹਨਾਂ ਨੇ 1.5 ਲੱਖ ਰੁਪਈਆ ਕਰਤਾ। ਜਿਹੜਾ ਹੁਣ ਪਹਿਲਾਂ 15,000 ਮਿਲਦਾ ਸੀ, ਉਹ ਉਹਨਾਂ ਨੇ ਹੁਣ 30,000 ਕਰਤਾ। ਯਾਨੀ ਕਿ 1,80,000 ਰੁਪਈਆ ਬੀਬੀਆਂ ਦੇ ਕੋਲੇ ਗਰੁੱਪ 'ਚ ਹੀ ਰਹਿਣਾ, ਜਿੰਨਾ ਚਿਰ ਗਰੁੱਪ ਚੱਲਦਾ ਰਹੂਗਾ। ਜਿਹੜੀ ਬੀਬੀਆਂ ਦੀ ਬਚਤ ਆ, ਉਹ ਆਪਦੀ ਸੇਵਿੰਗ ਆ। ਉਵੇਂ ਆਪਾਂ ਮਹੀਨੇ ਦਾ 100 ਰੁਪਈਆ ਨਹੀਂ ਪਾਸੇ ਕੱਢ ਸਕਦੇ। ਇਹਦੇ ਨਾਲ ਇੱਕ ਤਾਂ 100 ਰੁਪਈਆ ਉਹ ਤੁਹਾਡਾ ਆਪਦਾ ਹੀ ਹੈ, ਵੀ ਤੁਸੀਂ ਟੈਨਸ਼ਨ ਨਾ ਲਓ ਵੀ ਸਾਡਾ ਤਾਂ 100 ਰੁਪਈਆ ਗਿਆ, ਇਹ ਕਿਤੇ ਨਹੀਂ ਜਾਂਦਾ ਗਾ। ਵੀ ਜਦੋਂ ਬੀਬੀ ਨੇ ਗਰੁੱਪ ਦੇ ਵਿੱਚੋਂ ਬਾਹਰ ਨਿਕਲਣਾ, ਜਿੰਨਾ 100 ਰੁਪਈਆ ਬਚਤ ਕੀਤਾ, ਬੈਂਕ ਦਾ ਵਿਆਜ ਲੱਗ ਕੇ ਬੀਬੀ ਨੂੰ ਵਾਪਸ। ਕਾਰਡ ਮਿਲਦੇ, ਉਹਨਾਂ ਕਾਰਡਾਂ ਤੇ ਪੂਰਾ ਰਿਕਾਰਡ ਹੁੰਦਾ ਵੀ ਇਸ ਮਹੀਨੇ ਬੀਬੀ ਨੇ ਉਹ ਪ੍ਰਧਾਨ ਸੈਕਟਰੀ ਦੇ ਸਾਈਨ ਕਰਵਾ ਲਵੇ, ਕਾਰਡ ਆਪਦੇ ਕੋਲੇ ਰੱਖੇ, ਉਹ ਪ੍ਰੂਫ ਹੁੰਦਾ ਹੈ। ਫਿਰ ਬੈਂਕਾਂ ਦੇ ਵਿੱਚੋਂ ਲਿਮਟਾਂ 1 ਲੱਖ ਤੋਂ ਲੈ ਕੇ 10 ਲੱਖ ਤਾਈਂ ਬੀਬੀਆਂ ਦੇ ਕੰਮ 'ਚ ਟ੍ਰੇਨਿੰਗਾਂ ਹੈ, ਪਾਰਲਰ ਦੀ, ਸਿਲਾਈ ਦੀ, ਡੇਅਰੀ ਫਾਰਮ ਦੀ, ਪੋਲਟਰੀ ਫਾਰਮ ਦੀ, 4 ਮਰਬਿਆਂ ਦੀਆਂ ਸਾਰੀਆਂ ਟ੍ਰੇਨਿੰਗਾਂ, ਫਿਰ ਉਹ ਸਰਟੀਫਿਕੇਟ ਤੇ ਉਹਨਾਂ ਤੇ ਵੀ ਲੋਨ ਸਰਕਾਰ ਪ੍ਰੋਵਾਈਡ ਕਰਾਉਂਦੀ, ਯਾਨੀ ਕਿ ਬਹੁਤ ਫਾਇਦਾ ਹੈ।
ਬਾਕੀ ਸਬਜ਼ੀਆਂ ਦੇ ਕੰਮ।
ਪਹਿਲੀ ਵਾਰੀ ਮਤਲਬ 30,000 ਦਾ ਆਊਗਾ ਤੇ ਫਿਰ ਦੂਸਰੀ ਵਾਰੀ?
1.5 ਲੱਖ।
1.5 ਲੱਖ।
ਅੱਛਾ।
CI fund ਜਦੋਂ ਇੱਕ ਪਿੰਡ ਦੇ ਵਿੱਚ ਪੰਜ ਗਰੁੱਪ ਬਣਦੇ ਆ, ਮਹਿਲਾ ਗ੍ਰਾਮ ਸੰਗਠਨ ਬਣਾਉਣੇ ਆ, ਉਹਦੇ ਵਿੱਚ ਆਪਾਂ ਹਰੇਕ ਗਰੁੱਪ 'ਚੋਂ ਤਿੰਨ ਤਿੰਨ ਮੈਂਬਰ ਲੈ ਕੇ ਬੁੜੀਆਂ ਦੀ ਪੰਚਾਇਤ ਬਣਾਉਣੀ ਆ। ਉਹ ਬਣ ਗਿਆ ਮਹਿਲਾ ਗ੍ਰਾਮ ਸੰਗਠਨ, ਤੇ ਫਿਰ ਤੁਹਾਡਾ 1.5-1.5 ਲੱਖ ਲਈ ਅਪਲਾਈ ਹੋਊਗਾ।
ਫੇਰ ਜਾਣੀ ਕਿ ਪੰਜਾਂ ਗਰੁੱਪਾਂ ਦਾ ਤੁਹਾਡਾ ਪੈਸਾ ਤੁਹਾਨੂੰ ਗਰੁੱਪ ਆ ਜਾਊਗਾ ਮਹਿਲਾ ਗ੍ਰਾਮ ਸੰਗਠਨ 'ਚ। ਬੀਬੀਆਂ ਨੂੰ ਲੋੜ ਮੁਤਾਬਕ ਜਿਨ੍ਹਾਂ ਬੀਬੀਆਂ ਨੇ ਕੰਮ ਚਲਾਉਣਾ, ਉਹ ਆਪਦੀ ਰਾਇ ਕਰਕੇ ਭਾਵੇਂ ਦੋ ਗਰੁੱਪਾਂ ਦੀਆਂ ਰਲ ਕੇ ਕੰਮ ਚਲਾ ਲਓ, ਭਾਵੇਂ ਇੱਕ ਦੀਆਂ ਚਲਾ ਲਓ।
ਜਿਵੇਂ ਹੁਣ ਮੰਨ ਕੇ ਚੱਲੋ ਆਹ ਹੁਣ ਚੱਲੀ ਜਾਂਦੇ ਗਰੁੱਪ ਹਨਾ, ਇੱਕ ਗਰੁੱਪ ਚੱਲੀ ਜਾਂਦਾ, ਉਹ ਆਪੋ ਆਪਣੇ ਮਤਲਬ ਉਹਨਾਂ ਜਿੰਨੀ ਉਹਨਾਂ ਲੋੜ ਆ ਲੈ ਸਕਦੇ ਆ ਉਹ ਪੈਸੇ?
ਹਾਂਜੀ, ਲੈ ਸਕਦੇ ਆ। ਕੇਰਾਂ ਤਾਂ ਵੀ ਇੱਕ ਪਾਲਿਸੀ ਸਰਕਾਰ ਦੀ ਇਹੀ ਆ ਵੀ ਜਿੰਨਾ ਪੈਸਾ ਆ ਸਾਰੇ ਮੈਂਬਰਾਂ ਨੂੰ ਬਰਾਬਰ ਵੰਡੋ। ਇੱਕ ਵਾਰੀ ਤਾਂ ਬਰਾਬਰ ਹੀ ਹੁੰਦਾ, ਮੁੜ ਕੇ ਲੋੜ ਮੁਤਾਬਕ ਰਜਿਸਟਰ ਤੁਹਾਡਾ ਲੱਗਿਆ ਹੋਇਆ, ਉਹਦੇ ਤੇ ਮਤਾ ਪਾਓ, ਜਿਹੜੇ ਮੈਂਬਰ ਨੇ ਸਾਰੇ ਮੈਂਬਰ ਸਾਈਨ ਕਰੋ, ਉਹਦੇ ਨਾਮ ਤੇ ਹੀ ਚੈੱਕ ਕੱਟਿਆ ਜਾਂਦਾ, ਸਾਰੀ ਚੀਜ਼ ਉਹਦੇ ਨਾਮ ਤੇ ਹੀ ਹੁੰਦੀ ਆ। ਤੁਹਾਨੂੰ ਨਹੀਂ ਨਵਾਂ ਮੈਂਬਰਾਂ ਨੂੰ ਟੈਨਸ਼ਨ ਹੋਊਗੀ ਵੀ ਅਸੀਂ ਪੈਸੇ ਮੋੜਾਂਗੇ ਗਰੁੱਪ 'ਚ। ਜਿਹੜੇ ਮੈਂਬਰ ਨੇ ਲਈ, ਜਿਹਦੇ ਨਾਮ ਦਾ ਚੈੱਕ ਆ, ਉਸੇ ਮੈਂਬਰ ਨੂੰ ਟੈਨਸ਼ਨ, ਉਹੀ ਵਾਪਸ ਆਉਂਦਾ। ਅਗਰ ਉਹ ਨਹੀਂ ਹੁੰਦਾ ਫਿਰ ਸਰਕਾਰ ਉਹਨੂੰ ਲੈਟਰ ਕੱਢ ਦਿੰਦੀ ਆ ਵੀ ਪੈਸਾ ਇਹਨਾਂ ਦਾ ਵਾਪਸ।
ਉਹ ਉਹਨਾਂ ਦੇ ਵਿਰੁੱਧ ਫਿਰ ਕਾਰਵਾਈ ਹੁੰਦੀ ਹੈ ਜਿਹੜਾ ਮੋੜਦਾ ਨਹੀਂ। ਆਪਾਂ ਨੂੰ ਟੈਨਸ਼ਨ ਨਹੀਂ ਕੋਈ, ਮਤਲਬ ਕੋਈ ਨੱਪ ਗਿਆ ਤਾਂ ਕੋਈ ਦਿੱਕਤ ਨਹੀਂ।
ਟੈਨਸ਼ਨ ਨਹੀਂ, ਦਿੱਕਤ ਨਹੀਂ। ਸਗੋਂ ਦੀ ਆਪਣੇ ਨਾਲ ਜੁੜਨ ਦੇ ਨਾਲ ਅਗਲੇ ਗਰੀਬ ਹੋਰ ਮੈਂਬਰ ਦੀ ਮਦਦ ਹੁੰਦੀ ਹੈ ਜੇ ਆਪਾਂ ਨਾਲ ਜੁੜੀਏ।
ਤੇ ਜਿਵੇਂ ਹੁਣ ਪਲੱਸ 2 ਕੀਤੀ ਹੁੰਦੀ ਹੈ, ਉਹਨਾਂ ਨੂੰ ਗਾਂਹ ਅੱਗੇ ਵਧਣ ਦੇ ਵੀ ਮੌਕੇ ਦਿੱਤੇ ਜਾਂਦੇ ਆ?
ਜਿਵੇਂ ਟ੍ਰੇਨਿੰਗਾਂ ਹੈ, ਪਲੱਸ 2 ਤੋਂ ਬਾਅਦ ਜਿਵੇਂ 23 ਸਾਲ ਦੀ ਏਜ ਆ ਜਿਨ੍ਹਾਂ ਕੁੜੀਆਂ ਨੇ, ਉਹਨਾਂ ਨੂੰ ਬੈਂਕ ਸਖੀਆਂ ਦੀਆਂ ਟ੍ਰੇਨਿੰਗਾਂ ਲਵਾਈ ਜਾਂਦੀਆਂ। 3 ਦਿਨ ਦੀ ਟ੍ਰੇਨਿੰਗ ਹੁੰਦੀ ਆ, ਇੱਥੇ ਮੋਗੇ ਵੀ ਲੱਗਦੀ, ਬਠਿੰਡੇ ਵੀ। ਜ਼ਿਆਦਾਤਰ ਤਾਂ ਹੁਣ ਮੋਗੇ ਹੀ ਲੱਗਦੀ ਆ। ਫਿਰ ਉਹਨਾਂ ਨੂੰ ਬੈਂਕਾਂ 'ਚ ਪਾਈ ਜਾਂਦੇ। ਜਦੋਂ ਬੈਂਕਾਂ 'ਚ ਪਾਉਂਦੇ, ਪਹਿਲੇ 3 ਮਹੀਨੇ ਤਾਂ ਮਿਲਦਾ ਉਹਨਾਂ ਨੂੰ 2-2000 ਰੁਪਈਆ। ਸਰਕਾਰ ਵੇਂਹਦੀ ਬੀਬੀਆਂ ਟਿਕਦੀਆਂ ਕਿ ਨਹੀਂ। ਫਿਰ ਚੌਥੇ ਮਹੀਨੇ ਤੋਂ ਉਹਨਾਂ ਦਾ 5000 ਹੋ ਜਾਂਦਾ। ਜਿਵੇਂ ਹੁਣ ਅਲੱਗ-ਅਲੱਗ ਮਹਿਕਮੇ ਅਲੱਗ-ਅਲੱਗ ਵੀ, ਬੈਂਕ ਸਖੀਆਂ ਦਾ ਤਾਂ ਮੁੜ ਕੇ 5000 ਪੱਕਾ ਹੀ ਆ, ਉਹ ਭਾਵੇਂ ਬੈਂਕ 'ਚ ਕੰਮ ਆਦਾ ਕਰਨ, ਛੁੱਟੀਆਂ ਦੇ ਪੈਸੇ ਕੱਟੇ ਜਾਂਦੇ ਉਹਨਾਂ ਦੇ। ਅੱਡ ਅੱਡ।
ਜਿਵੇਂ ਵੱਡੇ ਪ੍ਰੋਜੈਕਟ ਆ, ਚੱਕੀ ਵਗੈਰਾ, ਡਰੋਨ ਹੋ ਗਿਆ ਤੇ ਹੋਰ ਕੀ?
ਇਹ ਜੀ ਹੁਣ ਬੀਬੀਆਂ ਨੇ ਰਲ ਕੇ ਕੰਮ, ਸਰਕਾਰ ਵੱਲੋਂ ਮਿਲੂਗਾ ਲੋਨ ਕਰਵਾ ਕੇ ਨਾਲ ਸਬਸਿਡੀ, ਫਿਰ ਬੀਬੀਆਂ ਨੇ ਉਹ ਆਪਦਾ ਪੈਸਾ ਕਮਾ ਕੇ ਉਹ ਕਿਸ਼ਤਾਂ ਲਾਹੁਣੀਆਂ ਹੋਣਗੀਆਂ ਵਿੱਚ।
ਕੋਹਲੂ, ਤੇਲ ਵਾਲਾ। ਮਤਲਬ ਜਿਵੇਂ ਆਪਾਂ ਲੈ ਆਂਦਾ ਵੀ ਸਾਰੇ ਗਰੁੱਪ ਨੇ ਲਿਆਉਣਾ, ਸਾਰੇ ਗਰੁੱਪ ਨੇ ਪੈਸੇ ਲਾਉਣੇ ਸਾਰੇ ਗਰੁੱਪ ਨੇ ਮਤਲਬ ਲਾਹੁਣੇ ਆ ਪੈਸੇ, ਜੇ ਆਪਾਂ ਕੋਹਲੂ ਲਗਾਇਆ ਤਾਂ।
ਰਲ ਕੇ ਬੀਬੀਆਂ ਵੀ, ਕੱਲੀ ਬੀਬੀ ਨਹੀਂ ਉਹ ਕੰਮ ਰਲ ਕੇ। ਹਾਂ, ਉਹ ਸਾਰੇ ਗਰੁੱਪ ਦੇ ਨਾਮ ਤੇ, ਜੀਵਿਕਾ ਭੈਣਾਂ ਦੀ ਹੱਟ ਜਾਂ ਇਸ ਤਰ੍ਹਾਂ ਦੀ ਉਹ ਦੁਕਾਨ ਤੁਹਾਡੇ ਗਰੁੱਪ ਦੇ ਨਾਮ ਤੇ ਤੁਹਾਡੇ ਪਿੰਡ ਦੇ ਵਿੱਚ ਹੀ ਉਹ ਚੀਜ਼ ਲੱਗੂਗੀ।
ਸਾਂਝੀ ਜਗ੍ਹਾ ਤੇ ਲਾ ਸਕਦੇ ਆ।
ਸਾਰਾ ਸਮਾਨ ਲਵਾ ਕੇ ਦੇਣਗੇ, ਉਹ ਤੁਹਾਡਾ ਹੋਊਗਾ, ਜਿਵੇਂ ਉਹ ਕਿਸ਼ਤ ਬੰਨ੍ਹ ਦੇਣਗੇ, ਤੁਸੀਂ ਆਪਦੀ ਕਮਾਈ ਕਰਕੇ ਕਿਸ਼ਤ ਕੱਢ ਕੇ ਜਿੰਨਾ ਤੁਸੀਂ ਆਪ ਕੰਮ ਕਰਦੇ ਉਹਦਾ ਮੁਨਾਫਾ, ਬਾਕੀ ਤੁਸੀਂ ਆਪਸ ਵਿੱਚ ਵੰਡ ਲਓ, ਜਿੰਨੀ ਤੁਹਾਡੀ ਕਿਸ਼ਤ ਭਰ ਕੇ ਮੈਂਬਰਾਂ ਦੀ ਸਹਿਮਤੀ ਨਾਲ। ਉਹ ਤਾਂ ਰਲ ਕੇ ਕੰਮ ਕਰਨਾ ਪੈਂਦਾ ਫਿਰ।
ਠੀਕ ਹੈ।
ਹੁਣ ਨੱਥੂ ਵਾਲੇ ਕਰਦੇ ਆ, ਕੋਹਲੂ ਦਾ ਕੰਮ ਕਰਦੀ ਆ ਬੀਬੀ, ਉਹ ਕੱਲੀ ਚਲਾਈ ਜਾਂਦੀ ਆ ਰੋਡਿਆਂ ਵਾਲੀ, ਬਾਘੇ ਪੁਰਾਣੇ ਬਲਾਕ ਦੀ ਆ।
ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਇੱਕ ਦੂਜੇ ਦਾ।
ਸਾਰਿਆਂ ਨੂੰ ਸਾਥ ਦੇਣਾ।
ਇਕੱਲੇ ਨਾਲ ਨਹੀਂ ਗੱਲ ਬਣਦੀ।
ਆਜੀਵਿਕਾ ਮਿਸ਼ਨ ਰੋਜ਼ੀ ਰੋਟੀ ਆਪਣੇ, ਇੱਕ ਇਹ ਚੀਜ਼।
ਇਹ ਕਿੰਨਾਂ ਵੱਲੋਂ ਚਲਾਇਆ ਗਿਆ? ਇਹ ਜ਼ਿਆਦਾਤਰ ਮੈਡਮਾਂ ਇਹ ਪੁੱਛਦੀਆਂ ਹੁੰਦੀਆਂ, ਮੋਦੀ ਸਰਕਾਰ ਵੱਲੋਂ ਆ ਕਿ ਭਗਵੰਤ ਮਾਨ ਸੈਂਟਰ ਸਰਕਾਰ ਵੱਲੋਂ।
ਸਰਕਾਰ ਵੱਲੋਂ। ਦੇ। ਯੂਪੀ ਬਿਹਾਰ 'ਚ ਤਾਂ ਪੁਰਾਣਾ ਹੀ ਚੱਲਦਾ, ਆਪਣੀ ਇਹ ਚੀਜ਼ ਹੁਣ ਨਵੀਂ ਆਈ ਆ।
ਠੀਕ ਹੈ, ਸੈਂਟਰ ਸਰਕਾਰ ਵੱਲੋਂ ਆ। ਚਲੋ, thank you ਜੀ।
Welcome.
ਇੱਧਰ ਸਾਡੇ ਮੈਡਮ ਸੁੱਤੇ ਪਏ ਆ, ਇਹਨਾਂ ਨੂੰ ਸਦਾ ਹੀ ਨੀਂਦ ਆ ਗਈ ਅਜੇ। ਬਾਕੀ ਤਾਂ ਨਹੀਂ ਕੋਈ ਸੌਂ ਰਿਹਾ? ਨਹੀਂ, ਜਾਗਦੇ ਆ ਬਾਕੀ ਸਾਰੇ, ਜਾਗਦੇ ਰਹੋ।
ਨਹੀਂ ਜੀ, ਅਸੀਂ ਤਾਂ ਜਾਗਦੇ ਹੀ ਰਹੇ।
ਤੂੰ ਹੀ ਸੌਂਦੇ ਹੁੰਦੇ ਤੁਸੀਂ, ਵੀਡੀਓ ਬਣਾਉਣ ਵਾਲੇ ਸੌਂਦੇ ਨਹੀਂ ਸੌਂਦੇ।